ਲੈ, ਮੁੰਡਾ ਚੈੱਕ ਕਰਦਾ ਈ ਤੇਲ।
ਫਰੈਸ਼ ਫਰੈਸ਼ ਤੇਲ ਵੀ ਪਾਉਣਾ ਪੈਣਾ ਇੱਥੇ 50ਵਾਂ ਦਾ।
ਫਰੈਸ਼ ਫਰੈਸ਼ ਤੇਲ 50ਵਾਂ ਦਾ? 50ਵਾਂ ਦਾ ਹੀ ਪਾਉਣਾ ਹਨਾ?
ਹੋਰ।
ਹਾਂ।
ਸਾਡਾ ਕਿਹੜਾ ਪੰਪ ਆਪਣਾ ਵਾ।
ਹਾਂ। ਸਤਿ ਸ਼੍ਰੀ ਅਕਾਲ ਤੇ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਸਕੂਟਰੀ ਸਾਡੀ ਹੈਗੀ ਆ ਕਿੱਕ ਸਟਾਰਟ, ਅੱਧੀ ਕਿੱਕ ਤੇ ਸਟਾਰਟ ਸਾਡੀ ਸਕੂਟਰੀ।
ਆਹ ਲੈ ਕੇ ਚੱਲਦੇ ਆ, ਪਰ ਵਧੀਆ ਇਹਨੂੰ ਤੇ ਐਵੇਂ ਤੁਸੀਂ ਖੜਦੇ ਜੇ।
ਓਏ ਫਿਰ ਤੂੰ ਦਰਾਡੇ ਲੱਗੀ।
ਤੇ ਲਓ ਜੀ, ਵਲੌਗ ਜਿਹੜਾ ਆਪਾਂ ਸਟਾਰਟ ਕਰ ਦਿੱਤਾ ਤੇ ਚੱਲੇ ਆਂ ਅੱਜ ਕਿੱਥੇ ਆ?
ਰੇਸ ਦੇ।
ਬਟਾਲੇ। ਤੇ ਥੋੜੀ ਜੀ ਮਾੜੀ ਜੀ ਮਾੜੀ ਮੋਟੀ ਸ਼ਾਪਿੰਗ ਕਰਨੀ, ਮਾੜੀ ਮੋਟੀ।
ਰੇਸ ਦੇ ਫਿਰ, ਰੇਸ ਸ਼ਾਪਿੰਗ ਤੇ ਮੈਂ ਕਰੂੰਗਾ।
ਹੁਣ ਮੈਂ ਰੇਸ ਦੇ ਲਾਂ ਤੇ ਇੱਥੋਂ ਚੱਲੀਏ ਤੇ ਫਿਰ ਵਲੌਗ ਕੰਟੀਨਿਊ ਕਰਦੇ ਹਾਂ। ਅੰਕਲ ਰੋਟੀ ਖਾਣ ਡੇ ਤੇ ਮੈਨੂੰ ਲੱਗਦਾ ਆਪ ਹੀ ਕੱਪੜੇ ਵੇਖਣੇ ਪੈਣੇ।
ਖਾ ਲੈਂਦੇ।
ਮੈਨੂੰ ਲੱਗਦਾ ਆਪ ਹੀ ਸ਼ਾਪਿੰਗ, ਮੈਨੂੰ ਲੱਗਦਾ ਆਪੇ ਸ਼ਾਪਿੰਗ ਕਰਨੀ ਪੈਣੀ।
ਖਾਓ ਖਾਓ, ਕੋਈ ਨਹੀਂ। ਹਾਂ।
ਗਰਮੀਆਂ ਵਾਲੇ ਸੂਟ ਦੀ।
ਹਾਂ।
ਸੋਹਣੇ ਹੁੰਦੇ ਨੇ ਹਨਾ, ਯੂਨੀਕ ਹੁੰਦੇ ਪਰ ਹੁੰਦੇ ਥੋੜੇ ਆ, ਪਰ ਵਧੀਆ ਹੁੰਦੇ।
ਵਧੀਆ ਵਧੀਆ।
ਵਿਖਾਉਂਦੇ ਆ ਹੁਣ ਅੰਕਲ ਦੇ।
ਹੂੰ।
ਆਪੇ ਵੇਖ ਲਓ। ਇਹ ਸੇਮ ਹੀ ਡਿਜ਼ਾਈਨਿੰਗ ਆ।
ਆਇਆ ਕੋ ਪਸੰਦ?
ਵੇਖਣ ਡਈ ਆ ਵੀ। ਅਜੇ ਤੇ ਗੱਲ ਹਜੇ ਤੇ ਸ਼ੁਰੂ ਆ। ਕੀ ਖਾਣਾ ਏ?
ਅਸੀਂ ਖਾਣ ਆਏ ਆ ਆਟਾ ਨੂਡਲ ਤੇ ਅਚਾਰੀ ਚਾਂਪ।
ਆਹੋ, ਇੱਥੇ ਆਟਾ ਨਿਊਡਲ ਖਾਣਾ ਆ। ਚਾਂਪ ਖਾਣੀ ਆ ਬਸ ਆਪਾਂ, ਹੋਰ ਕੁਛ ਨਹੀਂ।
ਅਚਾਰੀ ਕਰਾਉਣੀ ਸੀ ਯਾਰ।
ਨਹੀਂ ਯਾਰ, ਅਚਾਰੀ ਨਹੀਂ ਸਵਾਦ ਲੱਗਦੀ। ਹਾਂ, ਨਹੀਂ ਯਾਰ, ਅਚਾਰੀ ਚਾਂਪ ਨਹੀਂ ਖਾਣੀ, ਮਲਾਈ ਖਾਣੀ।
ਅਫਗਾਨੀ ਕਰਾਈਏ।
ਵਧੀਆ ਟੇਸਟ ਹੁੰਦਾ ਇਹਨਾਂ ਦਾ ਫੂਡ, ਬਹੁਤ ਘੈਂਟ ਹੁੰਦਾ, ਪੂਰੀ ਗੱਲਬਾਤ ਹੁੰਦੀ।
ਓਕੇ ਜੀ, ਲਾਈਵ ਕਿਚਨ ਓਕੇ ਜੀ। ਮੈਂ ਕਰੂੰਗਾ ਆਰਡਰ। ਲਓ ਜੀ, ਰੇਟ ਲਿਸਟ ਵੇਖ ਲਓ। ਆਹ ਵੇ ਹਾਂ, ਚਾਂਪਾਂ ਕਿਹੜੀਆਂ ਕਿਹੜੀਆਂ। ਇਰਾਨੀ, ਇਰਾਨੀ ਵੀ ਹੈਗੀ ਉਹ ਬਈ, ਇਰਾਨੀ।
ਇਰਾਨੀ ਚਾਂਪ ਅਸੀਂ ਕਦੀ ਨਹੀਂ ਖਾਧੀ ਹਨਾ।
ਉਹ ਈਰਾਨ ਦੇ ਵਿੱਚ ਜਾ ਕੇ ਖਾਣੀ ਪੈਣੀ।
ਈਰਾਨ ਦੇ ਵਿੱਚ ਜਾ ਕੇ ਖਾਣੀ। ਕਿੱਥੇ ਹੈ ਚਾਂਪਾਂ? ਆਹ ਤੇ ਪਨੀਰ ਹੈ, ਸੋਇਆ ਮਲਾਈ, ਸਪਰਿੰਗ ਰੋਲ ਆ, ਰੋਲ ਵੀ ਹੈਗੇ ਇੱਥੇ, soya roll, paneer roll, mushroom roll ਵੀ ਹੈਗੇ ਜੀ।
ਹਾਂ, ਪਹਿਲੇ ਨੰਬਰ। ਹੂੰ।
ਹਾਂ ਦੇਖੋ, ਸੋਇਆ ਚਾਂਪ, ਮਲਾਈ ਟਿੱਕਾ, ਅਫਗਾਨੀ, ਇਰਾਨੀ, ਤੰਦੂਰੀ, ਪੁਦੀਨਾ, ਪੁਦੀਨਾ ਵਾਲੀ ਖਾਣੀ ਆ ਜਾਂ ਮਲਾਈ ਜਾਂ ਖਾਣੀ ਹੈ ਅਫਗਾਨੀ।
ਹੂੰ।
ਉਹ ਅਫਗਾਨ ਵਿੱਚ ਜਾ ਕੇ ਖਾਵਾਂਗੇ।
ਹਾਂ।
ਜੀ ਬੜਾ ਕਰਨ ਡਿਆ ਕੁਛ ਖਾਣ ਨੂੰ, ਸ਼ਾਪਿੰਗ ਤਾਂ ਅਸੀਂ ਕੋਈ ਕੀਤੀ ਨਹੀਂ ਆ।
ਹਾਂ।
ਉੱਥੇ ਗਏ ਹਾਂ ਪਰ ਸਾਨੂੰ ਕੁਝ ਪਸੰਦ ਹੀ ਨਹੀਂ ਆਇਆ।
ਹੂੰ।
ਤੇ ਹੁਣ ਵੇਖਦੇ ਕੋਈ ਹੋਰ ਸ਼ਾਪ ਤੇ। ਟੀ-ਸ਼ਰਟਾਂ ਤੋਂ ਲੈ ਲਈਆਂ ਵਾ, ਉੱਥੇ ਹੀ ਵਲੌਗ ਕੰਟੀਨਿਊ ਨਹੀਂ ਕੀਤਾ।
ਚਲੋ ਠੀਕ ਹੈ, ਇੱਥੇ ਧੁੰਦਲਾ ਆਉਣ ਡਿਆ।
ਹਾਂਜੀ, ਮੇਰੇ ਆਏ ਸਪਰਿੰਗ ਰੋਲ, ਤੁਹਾਡੇ ਨਹੀਂ ਆਏ। ਸੁਣਦੇ ਜੇ? ਮੇਰੇ ਸਪਰਿੰਗ ਰੋਲ ਆਏ, ਤੁਹਾਡੇ ਨਹੀਂ ਆਏ। ਤੁਸੀਂ ਤਾਂ ਖਾਣ ਦੀ ਕੋਸ਼ਿਸ਼ ਵੀ ਨਹੀਂ ਕਰਦੇ।
ਮੈਂ ਖਾ ਜਾਣੇ।
ਮੇਰੇ ਚਲ ਖਾ ਲਓ, ਖਾ ਲਓ। ਤੁਹਾਡੀ ਅਚਾਰੀ ਚਾਂਪ ਆਉਣੀ ਟੇਸਟੀ ਹੈ ਨਾ, ਬਹੁਤ ਟੇਸਟ ਹੁੰਦਾ ਇਹਨਾਂ ਦਾ। ਤੇ ਚਲੋ ਜੀ, ਖਾ ਪੀ ਲਈਏ, ਫਿਰ ਮਿਲਦੇ ਹਾਂ।
ਮੈਂ ਕਿਹਾ ਲੈਣ ਲੱਗੇ ਆ, ਵੇਖੋ ਸੋਹਣੀਆਂ ਬੜੀਆਂ ਨੇ, ਪਰ ਸਮਝ ਨਹੀਂ ਅਜੇ ਆਉਂਦੀ।
ਆ ਵਧੀਆ। ਘੁੰਮਦੇ ਪਏ ਆ ਵਿਸ਼ਾਲ ਚ।
ਕੀ ਹੋ ਰਿਹਾ ਏ? ਆਹ ਵੇਖੋ, ਰਬਾਬ ਨੂੰ ਲਿਆ ਕੇ ਦਿੱਤਾ। ਦਿਖਾਓ ਰਬਾਬ। ਰਬਾਬ ਨੂੰ ਕੀ ਲਿਆ ਕੇ ਦਿੱਤਾ ਸੀ? ਕੀ ਲਿਆ ਕੇ ਦਿੱਤਾ ਸੀ? ਆ ਲੋ, ਮੈਂ ਲਿਆ ਕੇ ਦਿੱਤਾ ਏ। ਮੈਂ ਲਿਆਂਦਾ ਏ। ਮੈਂ ਲਿਆਂਦਾ ਸੀ। ਲੈ ਲੋ। ਨਾ ਨਾ, ROMI ਨੇ ਘੇਰ ਲਿਆ ਏ। ਮਗਰ ਮਗਰ ਪਈ। ROMI, ਆ ਜਾ ਇੱਧਰ। ROMI. ਲਓ ਗਾਇਜ਼, ਘਰ ਆ ਗਏ ਸੀ ਤੇ ਘਰ ਆਣ ਕੇ ਤੇ ਕੰਮ ਕੁਮ ਸਾਰੇ ਖਤਮ ਕੀਤੇ ਤੇ <laughs> ਕੰਮ ਖਤਮ ਕੀਤੇ, ਸਾਡੇ ਨਾਲ ਹੋ ਗਈ ਕਲੋਲ, ਚੰਗੀ ਕਲੋਲ। ਕੀ ਹੋਇਆ ਭਰਾ?
ਓਏ ਆ ਗਾ ਯਾਰ, ਹੋਰ 3600 ਸਿਆਪੇ ਕੰਮ ਕਰਨ ਵਾਲੇ ਹੈਗੇ।
ਭਰਾਵਾ ਨੇ ਮੈਨੂੰ 3600 ਸਿਆਪੇ ਨੇ, ਕੰਮ ਕਾਰਾਂ ਦੇ ਸਿਆਪੇ ਨਹੀਂ ਮੁੱਕਦੇ ਤੇ ਨਵਾਂ ਸਿਆਪਾ ਪੈ ਗਿਆ। ਤੂੰ ਕਿੱਧਰ ਚੱਲੀ ਆਈ? ਕਿਤੇ ਚੱਲੇ ਘੁੰਮਣ?
ਇਹ ਵੀ ਮੋਮੀ ਲੈਣ ਚੱਲੀ। ਉਹਨੂੰ ਮਾੜਾ ਜਿਹਾ ਕਹਿ ਦੇ ਵੀ
ਗੱਲ ਕੀ ਹੋਈ ਵੀ ਸਾਡੇ ਨਾਲ ਅੱਜ ਬਣਿਆ ਨਵਾਂ ਚਾਂਸ। ਗੱਲ ਕੀ ਹੋਈ ਕਿ ਸਾਡੀ ਜਿਹੜੀ ROMI ਆ ਨਾ, ਉਹ ਸਾਡੀ ਆਂਟੀ ਆਉਂਦੇ ਆ ਤੇ ਉਹ ਉਹਨਾਂ ਦੀ ਜਿਹੜੀ ਕੁੜੀ ਆ ਨਾ, ਉਹਦੇ ਨਾਲ ਚਲ ਗਈ ਆ ਉਹਦੇ ਘਰ। ਤੇ ਹੁਣ ਮੇਰੀ ਗੱਲ ਸੁਣੋ, ਸਪੈਸ਼ਲ ਗੱਡੀ ਕੱਢ ਕੇ ਉਹਨੂੰ ਲੈਣ ਚੱਲੇ ਮੈਡਮ ਨੂੰ।
ਯਾ ਬਖਾਨਾ ਜਿਹਾ ਲਾਉਣੇ। ਮੈਡਮ ਨੂੰ ਲੈਣ ਚੱਲੇ, ਬਹੁਤ ਤੰਗ ਕੀਤਾ ਇਹਨੇ ਯਾਰ।
ਹਾਏ ਬਸ ਸਪੈਸ਼ਲ ਹੁਣ ਲਓ ਜੀ ਗੱਡੀ ਕੱਢ ਕੇ ਤੇ ਆਪਾਂ ਚੱਲੇ ਆਂ ROMI ਨੂੰ ਲੈਣ। ਆਪਣੇ ਕੰਮ ਵਿੱਚੇ ਛੱਡੇ ਆ malhi ਸਾਹਿਬ।
ਵਾਹ, 3600 ਜੇ ਕੰਮ ਕਰਨ ਵਾਲੇ, ਹਨੇਰਾ ਹੋ ਚੱਲਿਆ, ਉਹ ਸ਼ਹਿਰ ਹੀ ਲੰਘ ਗਈ ਸਾਰੀ ਦਿਹਾੜੀ ਤੇ ਇਹਨੇ ਪਰੇਸ਼ਾਨ ਕੀਤਾ। ਫੋਨ ਲਾ ਉਹਨੂੰ, ਉਹਨੂੰ ਕਹਿ ਫੜਾ ਜਾ ਮੜ।
ਉਹ ਲੱਗੀ ਆਉਣ ਤੇ ਹੁਣ ਅਸੀਂ ROMI ਨੂੰ ਲੈ ਆਈਏ ਤੇ ਪਹੁੰਚਦੇ ਉੱਥੇ ਵੇਖਦੇ ਆ ਮੰਨਾ ਦੇ ਨਾਲ ਗਈ ROMI। ਲੋ ਆਪਾਂ ਲੈ ਕੇ ਆਉਂਦੇ ਆ ਆਪਣੇ ਘਰ। ਲੋ ਕੋਈ ਕਹਿੰਦਾ ਸਾਡੀ, ਕੋਈ ਕਹਿੰਦਾ ਸਾਡੀ, ਸਾਡੀ ROMI ਤੇ ਮੱਲ ਸਾਰੇ ਮਾਰਨ ਦੇ।
ਹਾਂ, ਅਸੀਂ 10,000 ਰੁਪਈਆ ਲਾਇਆ ਵਾ ਤੇ ਤੁਹਾਡੀ ਆ।
ਬਹੁ ਕਿਸੇ ਦੀ ਨਹੀਂ ਹੈਗੀ, ਉਹ ਸਾਡੀ ਆ। ਆਪਾਂ ਉਹਨੂੰ ਲੈ ਨਾ ਹੁਣ ਅਸੀਂ ਲੈ ਆਈਏ ਉਹਨੂੰ। ਨਾ ਲੈ ਕੇ ਆਈ ROMI। ਵੇਖੋ ਸਾਡੇ ਨਾਲ ਕੀ ਚਾਂਸ। ਵੇਖੋ ਬੰਡੀ ਪੂਰੀ। ਹੁਣ ਇਹਨੂੰ ਵਿੱਚ ਵੜਨ
ਚੱਲ ਵੜ ਮਰ ਜੇ ਚਾਹ ਚੜ।
ਓਏ ਮੰਨਾ, ਮੰਨਾ ਕੀ ਹੋਇਆ?
ਆ ਚੱਲ,
ਉਹ ਸਾਡੇ ਬੂਹੇ ਗਾੜੀ ਆ ਗਈ।
ਮੈਂ ਚੱਲ ਲੈ ਹੀ ਜਾਂਦੇ ਆ। ਚੱਲ ਠੀਕ ਆ।
ਠੀਕ ਆ ਮੰਨਾ, ਬਾਏ। ਲਓ ਜੀ, ROMI ਪਿੱਛੇ ਬਿਠਾ ਲਈ ਆ ਤੇ ਹੁਣ ਇਹਨੂੰ ਲੈ ਕੇ ਘਰ ਚੱਲੇ ਆ। ਮੈਡਮ ਵੇਖੋ ਬੈਠੀ। ਚਲੋ
ਵਲੌਗ ਦੇ ਵਿੱਚ ਉਹਨਾਂ ਨੂੰ ਜੀ ਜੀ ਕਰੀਏ ਵੀ ਤੁਸੀਂ ਕਿਉਂ ਗਏ ਜੇ।
ਆਓ ਮੈਡਮ ਜੀ, ਤੁਸੀਂ ਕਿਉਂ ਗਏ ਜੇ? ਤੁਸੀਂ ਸਾਨੂੰ ਤਕਲੀਫ ਕਿਉਂ ਪਾਈ ਹੈ?
ਯਾਰ 76 10 ਨੰਬਰ ਦਾ ਤੇ ਵੱਜੀ ਜਾਵੇ।
ਮੈਨੂੰ ਵੱਜਣੀਆਂ ਫਰਾਬਾਂ ਦੇ ਹੁਣ ਵੱਜਣੀਆਂ ਘਰ ਜਾ ਕੇ।
ਓਏ ਕੁੜੀਏ ਵੇਖਣ ਦੀ ਵੇ ਵਿੱਚ ਮਰ ਜਾਏਗਾ ਨਾ, ਰੋਟੀ ਵੀ ਨਹੀਂ ਪਾਉਣੀ ਤੈਨੂੰ।
ਹਾਏ ਰੱਬਾ, ਨਜ਼ਾਰੇ ਲੈਣ ਡਈ ਏ। ਚਲੋ ਭੁੱਖੀ ਮਰ ਜਾਣਾ ਇਹਨੇ। ਚੰਗਾ ਪ੍ਰਭ ਨੇ ਚੰਗਾ ਚਾਂਸ ਬਣਾਇਆ।
ਇਧਰ ਆ, ਆ ਲੈ।
ਪ੍ਰਭ।
ਹਾਂ।
ਆ ਜਾ ਹੁਣ ਤੇ ਆ ਜਾ ਘਰ, ਬੜੀ ਤੇਰੀ ਸੇਵਾ ਹੋ ਗਈ ਜਿੱਡੀ ਕੁ ਤੇਰੀ ਅੱਜ ਹੋਣੀ। ਹੁਣ ਨਹੀਂ ਫੜੀ ਜਾਂਦੀ। ਓਏ। ਬਾਬੇ ਕੀ ROMI ਆ ਚੁੱਕੀ ਗਈ।
ਚੱਲ ਤੈਨੂੰ ਮੈਂ ਦਵਾਂ ਫਾਇ।
ਓਏ ਫਾਹ ਲੱਗਾ ਦੇ ਮੈਨੂੰ। ਆਖਰ ਬਾਪ ਦੇ ਸੋਹਣੇ ਸੋਹਣੇ ਕੱਪੜੇ ਲੈ ਕੇ ਆਏ ਸੋਹਣੇ।
ਮੱਛੀ ਵਾਲੇ ਬਾਪ ਤੇਰੇ ਸੋਹਣੇ ਸੋਹਣੇ ਲੀੜੇ, ਨਿਆਣੇ ਨੂੰ ਵੇਲਾ ਇਹ ਕੁੱਖ ਨਹੀਂ ਪਤਾ।
ਆ ਪੈਂਟੀਆਂ ਸੋਹਣੀਆਂ ਨਾ।
ਉਹ
ਤੇ ਨਾਈਟ ਸੂਟ ਲਿਆਂਦੇ ਆ ਜ਼ਿਆਦਾ ਵੈਸੇ ਰਬਾਬ ਦੇ। ਮਾਲ ਗਏ ਸੀ ਤੇ ਮੈਂ ਕਿਹਾ ਚਲੋ ਉੱਥੋਂ ਸ਼ਾਪਿੰਗ ਕਰਦੇ ਆ ਰਬਾਬ। ਸੋਹਣੇ ਆ ਨਾ।
ਸੋਹਣੇ ਸੋਹਣੇ, ਬੱਲੇ ਬੱਲੇ, ਘਰ ਪਾਉਣ ਨੂੰ ਵਧੀਆ ਵਾ।
ਇੱਕ ਡਰੈਸ ਉਹਦੀ ਲਿਆਂਦੀ ਜਿਹੜੀ ਆਪਾਂ ਉਹਨੂੰ ਪਾ ਕੇ ਜਾਣੀ ਸੀ, ਉਹ ਵੀ ਬੜੀ ਪਿਆਰੀ, ਉਹਦੀ ਲੁੱਕ ਵਿਖਾਵਾਂਗੇ ਆਪਾਂ ਤੁਹਾਨੂੰ। ਬਸ ਇੰਨੀ ਕਿ ਆਪਾਂ ਸ਼ਾਪਿੰਗ ਕੀਤੀ, ਬਾਕੀ ਥੋੜਾ ਬਹੁਤ ਜਿਹੜਾ ਅਸੀਂ ਘਰ ਦਾ ਸਮਾਨ ਲਿਆਂਦਾ। ਤੇ ਕਾਫੀ ਟਾਈਮ ਹੋ ਗਿਆ ਜੀ, ਮੇਰਾ ਜਿਹੜਾ ਮੈਂ ਲਿਆਉਣਾ ਸੀ ਆਪਣੇ ਵਾਸਤੇ ਉਹ ਮੈਨੂੰ ਜਿਹੜਾ ਨਹੀਂ ਮਿਲਿਆ, ਘਰ ਦੇ ਵਿੱਚ ਰੌਲਾ ਬੜਾ ਹੋਣ ਕਰਕੇ।
ਆ ਚਲੋ ਬਾਅਦ 'ਚ ਕਰਦੇ ਗੱਲਬਾਤ।
ਹਾਂਜੀ ਗਾਇਜ਼, ROMI ਜਿਹੜੀ ਸੀ ਆਪਾਂ ਉਹ ਫੜ ਲਿਆਏ ਤੇ ਚਾਹ ਵੀ ਆਪਾਂ ਪੀ ਲਈ ਤੇ ਹੁਣ ਅਸੀਂ ਸਬਜ਼ੀ ਬਣਾਉਣ ਲੱਗੇ।
ਰੈਸਕਿਊ ਕਰ ਲਈ।
ਤੇ ਮੈਨੂੰ ਲਸਣ ਲਿਆ ਕੇ ਦਿਓ, ਮੰਮੀ ਨੇ ਤਾਂ ਲਸਣ ਲਾਤੀ ਆ ਆਗ ਆਗ। ਲਿਆ ਦਿਓ ਮੈਨੂੰ ਮਾੜੇ ਜਿਹੇ ਦੋ ਪੁੱਟ ਕੇ। ਇੱਥੇ ਨਾ ਸਾਹਮਣੇ ਘਾਹ ਜਿਹਾ ਬੜਾ ਤੇ ਮੇਰੇ ਕੋਲ ਜਾਇਆ ਨਹੀਂ ਗਿਆ। ਮੱਲੀ ਸਾਹਿਬ ਕੰਮ ਕਰਦੇ ਪਏ, ਤੁਹਾਨੂੰ ਮੈਂ ਵਿਖਾ ਨਹੀਂ ਸਕਦੀ, ਵਿਖਾ ਨਹੀਂ ਸਕਦੀ।
ਹਾਂ, ਮਿਹਨਤ ਕਰਨੀ ਮਾੜੀ।
ਨਹੀਂ, ਉਹਦੇ ਵਿੱਚ ਫਿਰ ਉਹ ਹਰਿਆ ਹਰਿਆ ਸਵਾਦ ਲੱਗਦਾ ਜੀ।
ਉਹ ਆਂਦੀ ਲਸਣ ਲੈ ਆਵੀਂ ਥੋੜਾ ਜਿਹਾ, ਆਏਗੀ ਸਵੇਰੇ ਤੇ ਆਂਦੀ ਭੁੱਲੀ ਆਈ ਮਿਲ ਲਾ। ਤੇ ਮੈਂ ਕਿਹਾ ਮੈਂ ਤੇ ਲਸਣ
ਕੌਣ ਕਹਿੰਦਾ?
ਬੜੀ ਸ਼ੇਰ ਮਾਸੀ।
ਲੈ ਉਹਨੂੰ ਗੱਲਾਂ ਸੁਣਦਾ ਤੇ ਨਹੀਂ ਨਹੀਂ।
ਤੇ ਹੁਣ ਮੱਲੀ ਸਾਹਿਬ ਲਸਣ ਲਿਆਉਣ, ਫਿਰ ਅਸੀਂ ਸਬਜ਼ੀ ਬਣਾਵਾਂਗੇ। ਸਬਜ਼ੀ ਅੱਜ ਬਣਾਵਾਂਗੇ ਕੱਦੂ ਦੀ। ਤੇ ਇੱਧਰ ਵੇਖੋ ਬੱਦਲ ਦਾ ਪੂਰਾ ਮੌਸਮ, ਪਰ ਅਸੀਂ ਕਹਿੰਦੇ ਕਿ ਨਾ ਹੀ ਆਵੇ ਹਨਾ। ਬਾਬਾ ਜੀ ਪੜ੍ਹਨ ਦੇ ਬਾਣੀ, ਧੜਕਣ ਜਿਹੜੀ ਆ ਨਾ ਉਹ ਵੱਧਦੀ ਘਟਦੀ ਰਹਿੰਦੀ ਇਹੀ ਨਾ।
ਜੱਟਾਂ ਦੀ ਆ ਦਿਨਾਂ ਚ ਜੱਟਾਂ ਦੀ ਧੜਕਣ ਜਿਹੜੀ ਹੈ ਨਾ,
ਨਹੀਂ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦਾ ਪਰਮਾਤਮਾ ਸਰਬੱਤ ਦਾ ਹੀ ਭਲਾ ਕਰੇ।
ਜੋ ਦਾਣੇ ਦੇਣੇ ਮਾਲਕ ਨੇ ਦੇਣੇ।
ਹਾਂ, ਤੇ ਸਬਜ਼ੀਆਂ ਆਪਣੀਆਂ ਤੁਰ ਚੁੱਕੀਆਂ ਨੇ ਸਾਰੀਆਂ, ਹੁਣ ਇਹਨਾਂ ਨੂੰ ਪਾਣੀ ਲੱਗਣ ਵਾਲਾ ਵਾ। ਵਧੀਆ ਵਧੀਆ ਤੁਰ ਪਈਆਂ ਸਾਰੀਆਂ ਹਨਾ।
ਮਾਲਕ ਦਵੇ ਕਿਸਾਨ ਨੂੰ ਦਾਣੇ ਤੇ ਕਿਸਾਨ ਦੁਨੀਆ।
ਆਹੋ, ਗੋਡੀ ਕਰਨ ਵਾਲੀ ਉਧਰ ਰਹਿ ਗਈ, ਦੋਵਾਂ ਨੂੰ ਇੱਧਰ ਹੋ ਗਈ ਆ ਤੇ ਇੱਧਰ ਵੀ ਰਹਿ ਗਈ ਆ। ਵਧੀਆ ਹੋ ਜਾਊਗੀ ਸਾਰੀ, ਇੱਧਰੋਂ ਸਫਾਈ ਸਫੂਈ ਹੋ ਜੇ ਨਾ ਵਧੀਆ।
ਹੁਣ ਭਾਸ਼ਣ ਦੇਣ ਵਾਲੀ ਮੈਂ ਫੋਨ ਤੇ
ਤੇ ਹੁਣ ਮੈਨੂੰ ਭਾਸ਼ਣ ਨਾ ਦਵਾਓ ਤੇ ਮੈਨੂੰ ਲਿਆ ਕੇ ਦਿਓ। ਤੇ ਮੈਂ ਲਸਣ ਲਿਆਵਾਂ, ਫਿਰ ਅੰਦਰ ਜਾ ਕੇ ਤੜਕਾ ਲਾਉਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਦੇ ਵਿੱਚ ਮੱਲੀ ਸਾਹਿਬ ਗਏ ਨੇ ਲਸਣ ਲੈਣ। ਵੇਖੋ ਕੀ ਬਣਿਆ, ਇਹ ਸਾਰਾ ਘਾਹ ਹੁਣ ਵੱਢਿਆ ਵੱਢਿਆ ਜਾਣਾ।
ਬੜੇ ਤਿੰਨ ਉਹ ਤਿੰਨ ਬਹੁਤ ਆ।
ਤੇ ਇੱਧਰ ਆਪਣੀਆਂ ਸਬਜ਼ੀਆਂ ਨੇ ਵਾਲੇ। ਹਾਂ ਬਹੁਤ ਹੈ, ਲਿਆ ਦੋ। ਆਹ ਕੋ ਸਬਜ਼ੀਆਂ ਰੈਡੀ ਹੋ ਹੈਂ।
ਐਤਕੀ ਤਾਂ ਵਾਕਿਆ ਲਸਣ ਨਹੀਂ, ਲਸਣ ਹੈ ਹੀ ਨਹੀਂ,
ਲਸਣ ਯਾਰ ਬਹੁਤ ਛੋਟਾ ਰਹਿ ਗਿਆ, ਤੁਸੀਂ ਯਾਰ ਕੀ ਵਧੀਆ ਕੇਅਰ ਨਹੀਂ ਕੀਤੀ ਯਾਰ।
ਛੋਟਾ ਨਹੀਂ ਰਹਿ, ਘਾਹ ਨੇ ਦੱਬ ਲਿਆ।
ਘਾਹ ਨੇ ਨਹੀਂ ਦੱਬ ਲਿਆ। ਆਹੋ ਘਾਹ ਵੀ ਬੜਾ ਹੋਇਆ। ਤੇ ਆਹ ਵੇਖੋ ਲਸਣ। ਚਲੋ ਲਾਈਏ ਤੜਕਾ, ਬਣਾਈਏ ਸਵਾਦ ਜੀ ਸਬਜ਼ੀ।
ਐਤਕੀ ਮੰਮੀ ਸਾਡੀ ਰਹੀ ਟੂਰ ਤੇ ਆ ਨਾ, ਨਹੀਂ ਤੇ ਮੰਮੀ ਸਬਜ਼ੀ ਦੀ ਕੇਅਰ ਕਰਦੀ ਹੁੰਦੀ ਟੂਰ ਤੇ।
ਟੂਰ ਤੇ ਮੰਮੀ, ਮੰਮੀ ਦਾ ਟੂਰ ਅਜੇ ਜਾਰੀ ਆ।
ਹਾਂ,
ਤੇ ਬਾਕੀ ਚਲੋ ਠੀਕ ਆ।
ਜੇ ਗੁਰਬਾਣੀ ਮਹਾਰਾਜ ਦੀ ਚੱਲਣ ਡਈ ਆ।
ਵਾਹ, ਸਤਨਾਮ। ਫਿਲਮ ਲੱਗ ਗਈ ਤੇ ਸੌਣਾ ਕੀ? ਬਾਹਰ ਦਾ ਤੁਹਾਨੂੰ ਵਿਖਾਉਂਦੇ ਆ ਵਿਊ। ਬਾਹਰ ਹੋ ਚੁੱਕਾ ਹੈ ਹਨੇਰਾ, ਬਾਹਰ ਹੋ ਗਈ ਹੈ ਬੱਲੇ ਬੱਲੇ। ਕਰੋ ਚੈੱਕ ਵਿਊ ਬਾਹਰ ਦਾ, ਬਾਹਰ ਦਾ, ਬਾਹਰ ਦਾ, ਬਾਹਰ ਦਾ। ਉਹਨੂੰ ਆ ਯਾਰ ਬਾ ਮੰਮੀ ਨੂੰ ਮਿਲ ਕੇ ਆਈਏ ਜਿਹੜੀ ਭੱਜ ਗਈ। ਆਹ ਹੁਣ ਸੁੱਤੀ ਆ ਮੰਮੀ।
ਕੌਣ?
ਤੂੰ ਕਿੱਧਰੋਂ ਨਿਕਲ ਆਈ ਆ? ਆ ਵੇਖ ROMI. ROMI, ਅੱਜ ਕਿੱਥੇ ਗਈ ਸੀ ਸੈਰ ਕਰਨ? ਘੁੰਮੀ ਕਰਨ ਗਈ ਸੀ ROMI. ਆਈ, ਬਾਲ ਨਾ ਸੁੱਟਿਓ।
ਅੱਜ ROMI ਗਈ ਸੀ ਸੈਰ ਤੇ।
Tour and travel, tour and travel ਤੇ ਗਈ।
ਬਹੁਤ ਵਧੀਆ ਇਹਨੇ ਸੈਰ ਕੀਤੀ ROMI ਨੇ।
ਹਾਂ, ਸੁੱਟੋ ਬਾਲ।
ਬਹੁਤ ਜ਼ਿਆਦਾ ਵਧੀਆ।
ਬਾਲ ਸੁੱਟੋ।
ਰਾਤ ਕੌਣ ਖੇਡਦਾ ਹੁੰਦਾ? ਹੈਂ? ਕੌਣ ਖੇਡਦਾ?
ਇਹ ਆਪੇ ਹੁਣ ਬੈਠਾ ਮਾਣੂ।
ਲਿਆਓ।
ਆਓ ਜਾਗੀ, ਭੱਜੀ ਗਈ। ਲਿਆਓ ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਇਹ ਬਿੱਲੀ ਜੀ ਰਾਤ ਵੀ ਨਹੀਂ ਬਹਿੰਦੀ।
ਇਹਨੂੰ ਨਹੀਂ ਕਿਤੇ ਟਿਕਾ ਹੈਗਾ, ਲੈ ਵੀ ਸਾਰਾ ਦਿਨ ਇਹੀ ਕੁਛ ਕਰਦੀ ਰਹਿੰਦੀ।
ਤੇ ਬਾਕੀ ਗਾਇਜ਼, ਅਸੀਂ ਹੁਣ ਕੰਮ ਧੰਦੇ ਕਰਕੇ ਸਾਰੀ ਦਿਹਾੜੀ ਦੇ ਹੋ ਗਏ ਆ ਵਿਹਲੇ ਹੁਣ।
ਵਿਹਲੇ ਕੀ, ਕੰਮ ਕਰ
ਵਿਹਲੇ ਆ ਜੀ, ਯਾਰ ਸਰੀਰ ਜਿਹਾ ਥੋੜਾ ਜਿਹਾ ਤੜਕਿਆ।
ਮੂੰਹ ਕਰੇ ਏਦਾਂ।
ਸਰੀਰ 'ਚ ਤੜਕਾ ਨਹੀਂ ਹੈਗਾ ਲੱਗਾ ਉਹ।
ਤੜਕਾ ਲਾ ਦਿੰਨੇ ਆ।
ਹਾਂ।
ਤੜਕਾ ਲਾ ਦਿੰਨੇ।
ਓ ਮਾਣੂ, ਟਿਕ ਜਾ ਪੁੱਤ। ਕੱਲਾ ਵਿਚਾਰਾ ਹੈਗਾ ਖੇਡਣ ਨੂੰ। ਆਏ ਆਏ ਆਏ।
ਲਓ ਜੀ ਗਾਇਜ਼, ਕੰਮ ਆਪਾਂ ਸਾਰੇ ਖਤਮ ਕਰ ਲਏ ਆ ਤੇ ਫ੍ਰੀ ਹੋ ਗਏ ਆ। ਤੇ ਮੈਂ ਸੋਚਿਆ ਕਿ ਵਲੌਗ ਦਾ ਕਰ ਦਈਏ ਐਂਡ। ਤੇ ਸਾਰੇ ਕੰਮ ਕੁਮ ਕਰਕੇ, ਖਤਮ ਕਰਕੇ, ਸ਼ਹਿਰੋਂ ਮਤਲਬ ਸਿਟੀ ਚੋਂ ਹੋ ਕੇ ਤੇ ਅਰਬਾਬ ਦੇ ਥੋੜੇ ਕੱਪੜੇ ਲਿਆਂਦੇ। ਹੁਣ ਮੱਲੀ ਸਾਹਿਬ ਥੋੜੀ ਜਿਹੀ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਤੇ ਉਹ ਮੈਡੀਸਿਨ ਲਿਆਂਦੀ, ਹੁਣ ਉਹਨਾਂ ਨੇ ਖਾਧੀ ਆ। ਤੇ ਆਪਾਂ ਕਰਾਂਗੇ ਹੁਣ ਰੈਸਟ ਨਹੀਂ ਕਰਾਂਗੇ, ਫਿਲਮ ਵੇਖਾਂਗੇ। ਤੇ ਵਲੌਗ ਦਾ ਇੱਥੇ ਕਰਦੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੀ ਆ ਨਵੀਂ ਵੀਡੀਓ, ਤਦ ਤੱਕ ਲਈ ਬਾਏ ਬਾਏ।